ਸਾਡੀ ਗੱਡੀ ਨਾ ਜਿੱਦਾਂ ਬੈਕ ਸਾਈਡ ਤੇ ਲੱਗੀ ਹੋਈ ਸੀ ELANTE MALL ਦੇ, ਜਿੱਧਰ ਇਹ ਟੋਇਸ ਵਗੈਰਾ ਹੁੰਦੇ, ਇਹਨਾਂ ਦੀ ਰਾਈਡਾਂ ਵਗੈਰਾ ਹੁੰਦੀਆਂ, ਤੇ ਅਸੀਂ ਉਹਦੇ ਕੋਲੋਂ ਲੰਘ ਰਹੇ ਸੀ। ਬੱਚੇ ਨੂੰ ਦੇਖ ਕੇ ਇੱਕਦਮ ਜਿੱਦ ਫੜ ਲਈ ਕਿ ਮੈਂ ਇਹਦੇ ਵਿੱਚ ਝੂਟੇ ਲੈਣੇ ਆ। ਤਾਂ ਥੋੜ੍ਹਾ ਅਸੀਂ ਮਨਾ ਕੀਤਾ, ਉਹ ਲੇਟ ਹੋ ਗਏ ਸੀ ਕਾਫੀ, ਪੌਣੇ ਦਸ ਦਾ ਟਾਈਮ ਹੋ ਗਿਆ ਸੀ, ਪਰ ਇਹ ਮੰਨਿਆ ਨਹੀਂ, ਕਹਿੰਦਾ ਵੀ ਮੈਂ ਲੈਣੇ ਆ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਤੂੰ ਬਹਿ ਜਾ। ਤੇ ਇੱਕ ਬੱਚਾ ਅਸੀਂ ਇੱਕ ਪੰਜ ਸਾਲ ਦਾ ਹੋਰ ਇਹਦੇ ਨਾਲ ਬਿਠਾ ਦਿੱਤਾ ਆਪਣਾ, ਤੇ ਦੋਨੋਂ ਬਿਠਾ ਦਿੱਤੇ ਅਸੀਂ।
ਉਹ ਕਿੰਨੀ ਦੇਰ ਬਾਅਦ ਜਿਹੜਾ ਘਟਨਾ ਵਾਪਰ ਗਈ?
ਜੀ, ਇਹਦੇ ਅ, ਦੋ ਚੱਕਰ ਪਹਿਲਾਂ ਠੀਕ ਲਾਏ ਆ ਇਹਨੇ, ਮਤਲਬ ਤਿੰਨ ਚਾਰ ਮਿੰਟ ਤੋਂ ਬਾਅਦ ਤੀਸਰੇ ਚੱਕਰ 'ਚ ਜਾ ਕੇ ਇਹ ਡੱਬਾ ਪਲਟਿਆ।
ਹੂੰ ਕੀ ਓਵਰ ਸਪੀਡ ਸੀ ਜਾਂ ਕੋਈ ਆਊਟ ਹੋਰ ਕੋਈ ਵਜ੍ਹਾ ਬੜੀ ਹੈ?
ਨਹੀਂ, ਜ਼ਿਆਦਾ ਓਵਰ ਸਪੀਡ ਵੀ ਚਲੋ ਵੀ ਹੁਣ ਉਹਦੀ ਸਪੀਡ ਬਾਰੇ ਤਾਂ ਸਾਨੂੰ ਪਤਾ ਨਹੀਂ ਵੀ ਕਿੰਨੀ ਹੁੰਦੀ ਹੈ, ਨਾਰਮਲ ਕਿੰਨੀ ਹੁੰਦੀ ਹੈ, ਪਰ ਚਲੋ ਜਿੱਦਾਂ ਵੀ ਓਵਰ ਹੀ ਕਹਿ ਸਕਦੇ ਆ ਜਾਂ ਕੁਝ ਵੀ ਕਹਿ ਸਕਦੇ, ਜਾ ਕੇ ਉਹ ਟਰਨ ਕਰਨ ਵੇਲੇ ਜਗ੍ਹਾ ਘੱਟ ਹੋਊਗੀ ਉੱਥੇ ਕਿ ਜਿਹਦੇ ਨਾਲ ਉਹ ਇੱਕਦਮ ਪਲਟ ਗਿਆ।
ਕਿੰਨੀ ਲਿਮਟ ਆ? ਕੱਲ ਜੋ ਸ਼ਹਿਬਾਜ਼ ਦੀ ਮੌਤ ਹੋਈ ਹੈ, ਜਿਵੇਂ ਉਹ ਘਟਨਾ ਦੇ ਵਿੱਚ ਉਸ ਉਹ ਸਾਡੀ ਦੁਨੀਆ ਚੋਂ ਅਲਵਿਦਾ ਕਹਿ ਗਿਆ। ਸੋ ਆਪਾਂ ਪਹਿਲਾਂ ਮਾਂ ਉਹਨਾਂ ਦੀ ਮਦਰ ਨਾਲ ਗੱਲ ਕੀਤੀ, ਹੁਣ ਉਹਨਾਂ ਦੇ ਰਿ- ਰਿਸ਼ਤੇਦਾਰ ਦੇ ਚਾਚਾ ਜੀ ਨੇ। ਅ, ਭਾਜੀ, ਜਿਹੜੀ ਘਟਨਾ ਕੱਲ ਹੋਈ ਹੈ, ਕਿੱਦਾਂ ਹੋਈ ਹੈ ਤੇ ਕੀ ਪਲਾਨ ਕਦੋਂ ਬਣਾ, ਕਿ- ਕਿਹੜੇ ਪਿੰਡ ਤੋਂ ਗਏ ਹੋ? ਵੈਸੇ ਤੁਹਾਡਾ ਕਿਹੜਾ ਪਿੰਡ ਹੈ?
ਮੇਰਾ ਨਾਮ ਜਤਿੰਦਰਪਾਲ ਸਿੰਘ ਹੈ ਜੀ, ਮੈਂ ਬਲਾਚੌਰ ਅ, ਰਹਿੰਦਾ ਹਾਂ ਤੇ ਇਹ ਮੇਰੇ ਭੂਆ ਜੀ ਦਾ ਪੋਤਰਾ ਸੀਗਾ।
ਹੂੰ
ਇਹਨਾਂ ਦਾ ਪਿੰਡ ਆਦਮਪੁਰ ਦੇ ਕੋਲ ਹੈਗਾ, ਜ- ਜ਼ਿਲ੍ਹਾ ਜਲੰਧਰ ਦੇ ਵਿੱਚ ਭੇਲਾਂ ਕਰਕੇ ਪਿੰਡ ਪੈਂਦਾ ਹੈ।
ਹੂੰ ਕਿਹੜੇ ਪਿੰਡ ਤੋਂ? ਅੱਛਾ।
ਤੇ ਗਰਮੀ ਦੀ ਛੁੱਟੀਆਂ ਹੋਣ ਕਰਕੇ ਸਾਡੇ ਕੋਲ ਆਏ ਸੀਗੇ, ਤੇ ਫਿਰ ਉਹ ਪਲੈਨਿੰਗ ਸਾਡੀ ਪਹਿਲਾਂ ਹੀ ਬਣੀ ਹੋਈ ਸੀ ਕਿ ਚਲੋ ਆਪਾਂ ਇੱਕੀ ਤਰੀਕ ਨੂੰ ਸਾਡੇ ਕੋਲ ਪਹੁੰਚੇ ਆ, ਤੇ ਬਾਈ ਤਰੀਕ ਨੂੰ ਅਸੀਂ ਸੋਚਿਆ ਕਿ ਚਲੋ ਤੁਹਾਨੂੰ ELANTE MALL ਘੁਮਾ ਕੇ ਲਿਆਉਂਦੇ, ਨਾਲੇ ਸ਼ਾਪਿੰਗ ਕਰਵਾ ਲਿਆਉਂਦੇ ਆ, ਤੇ ਇਸ ਕਰਕੇ ਸਾਰੀ ਫੈਮਿਲੀ ਅਸੀਂ ਗਏ ਸੀਗੇ।
ਹੂੰ ਕਿੰਨੀ ਤਰੀਕ ਨੂੰ ਤੁਹਾਡੇ ਕੋਲ ਪਹੁੰਚੇ ਆ? ਅੱਛਾ। ਹੂੰ ਹੂੰ
ਉੱਥੇ ਜਾ ਕੇ ਹਾਦਸਾ ਵਾਪਰ ਗਿਆ।
ਜਿਵੇਂ ਤੁਸੀਂ ਹੁਣ ਹੁਣ ਵੀ ਗੱਲਾਂ 'ਚ ਦੱਸਿਆ ਕਿ ਤੁਸੀਂ ਗੱਡੀ ਵੀ ਲਈ ਸੀ, ਸੋ ਸੋਚਿਆ ਅਨੰਦਪੁਰ ਸਾਹਿਬ ਇਹਨਾਂ ਦੇ ਮੱਥਾ ਟੇਕਾ, ਇਹ ਪਲਾਨ ਵੀ ਸੀਗੀਆਂ ਕੋਈ ਇੱਦਾਂ ਦੀਆਂ?
ਹਾਂਜੀ ਹਾਂਜੀ, ਇੱਕੀ ਤਰੀਕ ਨੂੰ ਗੱਡੀ ਪਰਚੇਜ਼ ਕੀਤੀ ਸੀ ਅਸੀਂ ਨਵੀਂ ਨਵਾਂ ਸ਼ਹਿਰ ਦੇ ਕਿਸੇ ਸ਼ੋਰੂਮ ਤੋਂ, ਤੇ ਉਹਦੇ ਕਰਕੇ ਇਹਨਾਂ ਨੂੰ ਸਰਪ੍ਰਾਈਜ਼ ਦੇਣ ਕਰਕੇ ਮੈਂ ਇਹਨਾਂ ਨੂੰ ਦੱਸਿਆ ਨਹੀਂ ਸੀਗਾ।
ਹੂੰ
ਉੱਥੇ ਲੈ ਕੇ ਗਏ, ਬੜਾ ਖੁਸ਼ ਹੋਏ।
ਹੂੰ
ਤੇ ਨੈਕਸਟ ਡੇ ਅਸੀਂ ਵੀ ਚਲੋ ਟਾਇਰ ਵਗੈਰਾ ਪਾਉਣੇ ਸੀ ਤੇ ਉਹ ਚੰਡੀਗੜ੍ਹ ਹੀ ਪਾਉਣੇ ਸੀਗੇ, ਤੇ ਅਸੀਂ ਸੋਚਿਆ ਕਿ ਨਾਲੇ ਟਾਇਰ ਪਵਾ ਲਿਆਵਾਂਗੇ, ਨਾਲੇ ਚਲੋ ਚੰਡੀਗੜ੍ਹ ਤੁਹਾਨੂੰ ਘੁਮਾ ਲਿਆਉਂਦੇ ELANTE MALL।
ਹੂੰ
ਤੇ ਨੈਕਸਟ ਡੇ ਸਾਡਾ ਅਨੰਦਪੁਰ ਸਾਹਿਬ ਜਾਣ ਦਾ ਪ੍ਰੋਗਰਾਮ ਸੀ, ਤੇ ਪਰ ਉਸ ਤੋਂ ਪਹਿਲਾਂ ਹੀ ਇਹ ਹਾਦਸਾ ਹੋ ਗਿਆ।
ਹੂੰ ਅੱਛਾ, ਜਦੋਂ ਹਾਦਸਾ, ਜਿਵੇਂ ਤੁਸੀਂ ਉਹਦੀ ਮਦਰ ਨੇ ਦੱਸਿਆ ਕਿ ਅਸੀਂ ਢਾਈ ਵਜੇ ਪਹੁੰਚੇ ਹਾਂ, ਪੌਣੇ ਦਸ, ਬੱਚੇ ਨੇ ਜਿੱਦ ਕੀਤੀ ਹੈ ਕਿ ਮੈਨੂੰ ਟ੍ਰੇਨ ਘੁਮਾਓ। ਬੱਚੇ ਕਿਉਂਕਿ ਟੋਏ ਟ੍ਰੇਨ ਦੇ ਬੱਚੇ ਇੰਜੋਏ ਕਰਦੇ, ਉਹਨਾਂ ਵੱਲ ਦੇਖ ਕੇ, ਬੱਚਿਆਂ ਵੱਲ ਦੇਖ ਕੇ ਪ੍ਰਭਾਵਿਤ ਹੋਇਆ ਵੀ ਮੈਨੂੰ ਨਹੀਂ ਮਨ ਚ ਆਇਆ ਵੀ ਮੈਂ ਵੀ ਟ੍ਰੇਨ ਦੇ ਝੂਟੇ ਲੈਣੇ ਆ।
ਹਾਂਜੀ, ਸਾਡੀ ਗੱਡੀ ਨਾ ਜਿੱਦਾਂ ਬੈਕ ਸਾਈਡ ਤੇ ਲੱਗੀ ਹੋਈ ਸੀ ELANTE MALL ਦੇ, ਜਿੱਧਰ ਇਹ ਟੋਇਸ ਵਗੈਰਾ ਹੁੰਦੇ, ਇਹਨਾਂ ਦੀ ਰਾਈਡਾਂ ਵਗੈਰਾ ਹੁੰਦੀਆਂ, ਤੇ ਅਸੀਂ ਉਹਦੇ ਕੋਲੋਂ ਲੰਘ ਰਹੇ ਸੀ। ਬੱਚੇ ਨੂੰ ਦੇਖ ਕੇ ਇੱਕਦਮ ਜਿੱਦ ਫੜ ਲਈ ਕਿ ਮੈਂ ਇਹਦੇ ਵਿੱਚ ਝੂਟੇ ਲੈਣੇ ਆ। ਤਾਂ ਥੋੜ੍ਹਾ ਅਸੀਂ ਮਨਾ ਕੀਤਾ, ਉਹ ਲੇਟ ਹੋ ਗਏ ਸੀ ਕਾਫੀ, ਪੌਣੇ ਦਸ ਦਾ ਟਾਈਮ ਹੋ ਗਿਆ ਸੀ, ਪਰ ਇਹ ਮੰਨਿਆ ਨਹੀਂ, ਕਹਿੰਦਾ ਵੀ ਮੈਂ ਲੈਣੇ ਆ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਤੂੰ ਬਹਿ ਜਾ।
ਹੂੰ
ਤੇ ਇੱਕ ਬੱਚਾ ਅਸੀਂ ਇੱਕ ਪੰਜ ਸਾਲ ਦਾ ਹੋਰ ਇਹਦੇ ਨਾਲ ਬਿਠਾ ਦਿੱਤਾ ਆਪਣਾ, ਤੇ ਦੋਨੋਂ ਬਿਠਾ ਦਿੱਤੇ ਅਸੀਂ।
ਹੂੰ ਤੇ ਜਦੋਂ ਬੱਚੇ ਬੈਠੇ ਆ, ਅ, ਕਿੰਨਾ ਟਾਈਮ ਜਿਹੜੀ ਟ੍ਰੇਨ ਸਹੀ ਸਹੀ ਚੱਲੀ, ਉਸ ਤੋਂ ਬਾਅਦ ਕਿੰਨੇ ਮਿੰਟ ਬਾਅਦ ਇਹ ਉਹਦੇ ਬੈਠਣ ਤੋਂ ਕਿੰਨੀ ਦੇਰ ਬਾਅਦ ਜਿਹੜਾ ਘਟਨਾ ਵਾਪਰ ਗਈ?
ਜੀ। ਇਹਨੇ ਦੋ ਚੱਕਰ ਪਹਿਲਾਂ ਠੀਕ ਲਾਏ ਆ ਇਹਨੇ, ਮਤਲਬ ਤਿੰਨ ਚਾਰ ਮਿੰਟ ਤੋਂ ਬਾਅਦ ਤੀਸਰੇ ਚੱਕਰ 'ਚ ਜਾ ਕੇ ਇਹ ਡੱਬਾ ਪਲਟਿਆ।
ਹੂੰ ਕੀ ਓਵਰ ਸਪੀਡ ਸੀ ਜਾਂ ਕੋ ਹੋਰ ਕੋਈ ਵਜ੍ਹਾ ਬੜੀ ਹੈ?
ਜ਼ਿਆਦਾ ਓਵਰ ਸਪੀਡ ਵੀ ਚਲੋ ਵੀ ਹੁਣ ਉਹਦੀ ਸਪੀਡ ਬਾਰੇ ਤਾਂ ਸਾਨੂੰ ਪਤਾ ਨਹੀਂ ਵੀ ਕਿੰਨੀ ਹੁੰਦੀ ਹੈ, ਨਾਰਮਲ ਕਿੰਨੀ ਹੁੰਦੀ ਹੈ, ਪਰ ਚਲੋ ਜਿੱਦਾਂ ਵੀ ਓਵਰ ਹੀ ਕਹਿ ਸਕਦੇ ਆ ਜਾਂ ਕੁਝ ਵੀ ਕਹਿ ਸਕਦੇ, ਜਾ ਕੇ ਉਹ ਟਰਨ ਕਰਨ ਵੇਲੇ ਜਗ੍ਹਾ ਘੱਟ ਹੋਊਗੀ ਉੱਥੇ ਕਿ ਜਿਹਦੇ ਨਾਲ ਉਹ ਇੱਕਦਮ ਪਲਟ ਗਿਆ।
ਕਿੰਨੀ ਲਿਮਟ ਆ? ਹੂੰ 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 ਇਹ ਕੀ ਵਜ੍ਹਾ ਰਹੀ ਹੈ? ਉਹ, ਅਹ, ਜਿਹੜਾ ਪਿਛਲਾ ਡੱਬਾ ਪਲਟਿਆ, ਉਹ ਟੁੱਟਿਆ ਆ ਜਾਂ ਅਮ, ਹੁੱਕ ਨਿਕਲ ਗਈ ਹੈ, ਕੁਛ ਇਦਾਂ ਦਾ ਪਤਾ ਲੱਗਾ ਬਾਅਦ ਜਾਂਚ ਕੀਤਾ ਹੋਵੇ ਕੋਈ?
ਹਾਂਜੀ, ਬਾਅਦ ਵਿੱਚ ਤਾਂ ਅਸੀਂ ਗਏ ਨਹੀਂ, ਜਦੋਂ ਹਾਦਸਾ ਹੋਇਆ ਸੀ ਤਾਂ ਬੱਚੇ ਨੂੰ ਇੱਕਦਮ ਚੁੱਕ ਕੇ ਹਸਪੀਟਲ ਲੈ ਗਏ, ਉਸ ਤੋਂ ਬਾਅਦ ਸਾਨੂੰ ਨਹੀਂ ਪਤਾ, ਪਰ ਉਹ ਹੁੱਕ ਕਹਿ ਰਹੇ ਸੀਗੇ ਕਿ ਉਹ ਥੋੜ੍ਹੀ ਆਵਾਜ਼ ਕਰ ਰਹੀ ਸੀਗੀ।
ਹੂੰ
ਹੁਣ ਇਹ ਨਹੀਂ ਪਤਾ ਕਿ ਹੁੱਕ ਨਿਕਲੀ ਜਾਂ ਕੀ ਹੋਇਆ, ਇਹ ਤਾਂ ਚਲੋ ਪੁਲਿਸ ਹੀ ਆਪਣਾ ਦੇ ਵਿੱਚ ਇਨਵੈਸਟੀਗੇਸ਼ਨ ਦੇ ਵਿੱਚ ਹੀ ਦੇਖੂਗੀ ਕੀ ਹੋਇਆ।
ਹੂੰ ਕਿਉਂਕਿ ELANTE ਦੇ ਵਿੱਚ ਦੁਨੀਆ ਦਾ ਬਹੁਤ ਹੁੰਦੀ ਹੈ, ਕਾਫੀ ਲੋਕ ਹੁੰਦੇ ਆ। ਜਦੋਂ ਇਹ ਘਟਨਾ ਹੋਈ ਆ, ਇੱਕਦਮ ਜਿਹੜੇ ਲੋਕ ਇਕੱਠੇ ਹੋਏ, ਕਿਆ ਅ, ਉੱਥੇ ਦੇ ਮੁਲਾਜ਼ਮ ਜਿਹੜਾ ਉੱਥੇ ਦੇ EMPLOYEES ਜਿਹੜੇ ਆ ਜਾਂ ਉੱਥੇ ਦਾ ਮਾਲਕ ਜਾਂ ਮੈਨੇਜਰ, ਕੋਈ ਕਿਸੇ ਨੇ ਤੁਹਾਡੇ ਨਾਲ ਸਹਾਰਾ ਬਣਿਆ, ਕੋਈ ਤੁਹਾਡਾ ਸਾਥ ਦਿੱਤਾ?
ਨਹੀਂ, ਜਿਸ ਟਾਈਮ ਹਾਦਸਾ ਹੋਇਆ ਜੋ ਉੱਥੇ ਲੋਕ ਆਸੇ-ਪਾਸੇ ਹੋਰ ਆਏ ਹੋਏ ਸੀ, ਉਹ ਉਹਨਾਂ ਨੇ ਸਾਡੀ ਹੈਲਪ ਕੀਤੀ, ਤਾਂ ਉਹ ਡੱਬਾ ਚੁੱਕ ਕੇ ਤਾਂ ਬੱਚਾ ਆਪਾਂ ਬਾਹਰ ਕੱਢਿਆ ਤੇ ਉਹ ਚੁਕਵਾ ਕੇ ਸਾਡੇ ਨਾਲ ਪਹਿਲਾਂ ਤਾਂ ਅਸੀਂ ਵੈਸੇ ਹੀ ਚੱਕ ਕੇ ਉਹਨੂੰ ਬਾਹਰ ਲੈ ਕੇ ਗਏ, ਗੱਡੀ ਤੱਕ ਲੈ ਕੇ ਗਏ, ਤੇ ਆਪ ਹੀ ਅਸੀਂ ਆਪਣੀ ਗੱਡੀ 'ਚ ਉਹਨੂੰ ਬਿਠਾ ਕੇ ਹਸਪੀਟਲ ਛੱਡਿਆ।
ਹੂੰ ਹੂੰ ਹੂੰ
ਸਾਡੇ ਕੋਲ ਨਹੀਂ ਕੋਈ ਵੀ ਉੱਥੇ ELANTE ਮਾਲ ਦਾ ਕੋਈ ਵੀ ਮਤਲਬ ਕੋਈ ਨਾ ਤਾਂ ਕੋਈ ਡਾਕਟਰ ਉੱਥੇ ਸੀਗਾ, ਨਾ ਕੋਈ ਐਂਬੂਲੈਂਸ, ਨਾ ਫਸਟ ਏਡ, ਉੱਥੇ ਸਾਨੂੰ ਕੁਛ ਨਹੀਂ ਮਿਲਿਆ।
ਹੂੰ
ਅਸੀਂ ਆਪਣੇ ਆਪ ਹੀ ਬੱਚਾ ਆਪਣਾ ਹਸਪੀਟਲ ਪਹੁੰਚਾਇਆ।
ਮਤਲਬ ELANTE ਵੱਲੋਂ ਕੋਈ ਹੈਲਪ ਨਹੀਂ, ਕਿਉਂਕਿ ਐਡਾ ਵੱਡਾ ਮਾਲ ਆ, ਉੱਥੇ ਜ਼- ਜ਼ਰੂਰ ਲੱਗਦਾ ਵੀ ਡਾਕਟਰ ਦਾ ਹੋਣਾ ਜ਼ਰੂਰੀ ਜ਼ਰੂਰੀ ਆ, ਫਸਟ ਏਡ ਵੀ ਜ਼ਰੂਰੀ ਚਾਹੀਦੀ ਆ, ਕੋਈ ਐਂਬੂਲੈਂਸ ਵੀ ਚਾਹੀਦੀ ਹੈ, ਕਿਸੇ ਲਈ ਕੋਈ ਘਟਨਾ ਵਾਪਰ ਸਕਦੀ ਹੈ।
ਬਿਲਕੁਲ
ਮਤਲਬ ਇਹਨਾਂ ਚੀਜ਼ਾਂ ਤੋਂ ਉਹ ਵਿ- ਉੱਥੇ ਨਹੀਂ ਸੀ ਕੁਛ ਇੱਦਾਂ ਦੀਆਂ ਨਾ।
ਇੱਦਾਂ ਜੀ, ਐਡਾ ਵੱਡਾ ਮਾਲ ਹੈ, ਚਲੋ ਚੰਡੀਗੜ੍ਹ ਦੇ ਰੂਲ ਵੀ ਥੋੜ੍ਹੇ ਵਧੀਆ ਆ ਕਿ ਚਲੋ ਠੀਕ ਹੈ, ਉੱਥੇ ਦਾ ਸਿਸਟਮ ਹੋ ਸਕਦਾ ਐਂਬੂਲੈਂਸ ਹੋਊਗੀ ਵੀ, ਪਰ ਇਹ ਹੈ ਕਿ ਮੌਕੇ 'ਤੇ ਐਂਬੂਲੈਂਸ ਪ੍ਰੋਵਾਈਡ ਹੋ ਜਾਣੀ ਉਸ ਟਾਈਮ 'ਤੇ, ਉਹਦੇ ਲਈ ਵੀ ਉਹਨਾਂ ਨੂੰ ਕੁਛ ਕਰਨਾ ਚਾਹੀਦਾ ਸੀਗਾ ਕਿ ਉਹਨਾਂ ਦਾ ਕੋਈ ਸਟਾਫ ਉੱਥੇ ਹੁੰਦਾ ਤਾਂ ਉਸ ਟਾਈਮ ਜਲਦੀ ਅੱਗੇ ਕਾਲ ਕਰਦਾ।
ਹੂੰ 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 ਹੂੰ
ਸਾਨੂੰ ਅਸੀਂ ਤਾਂ ਕਰਨੀ, ਸਾਨੂੰ ਤਾਂ ਪਤਾ ਨਹੀਂ ਵੀ ਐਂਬੂਲੈਂਸ ਕਿੱਥੇ ਆ, ਕਿਹੜੇ ਨੰਬਰ 'ਤੇ ਕਾਲ ਕਰਨੀ ਹੈ, ਅਤੇ ਅਸੀਂ ਤਾਂ ਉਸ ਟਾਈਮ ਫਿਰ ਆਪਣੀ ਗੱਡੀ ਲੈ ਕੇ ਨਿਕਲੇ।
ਅੱਛਾ।
ਉਹ ਤਾਂ ਥੋੜ੍ਹਾ ਇਹਨਾਂ ਨੂੰ ਸੋਚਣਾ ਚਾਹੀਦਾ ਕਿ ਹਰ ਜਗ੍ਹਾ ਇਹਨਾਂ ਦਾ ਕੋਈ ਸਟਾਫ ਹੋਣਾ ਚਾਹੀਦਾ ਜਿਹੜਾ ਉਸੇ ਟਾਈਮ ਕਾਲ ਕਰਕੇ ਅਤੇ ਐਂਬੂਲੈਂਸ ਨੂੰ ਉੱਥੇ ਬੁਲਾਵੇ।
ਤੁਸੀਂ ਬੱਚੇ ਨੂੰ ਹਸਪੀਟਲ ਲੈ ਗਏ, ਕਿਆ ਮਗਰ ਗਏ ਤੁਹਾਡੇ ਵੀ ਨਹੀਂ ਪਤਾ ਲੱਗਾ ਵੀ ਬੱਚੇ ਦਾ ਐਕਸੀਡੈਂਟ ਹੋ ਗਿਆ, ਬੱਚੇ ਦਾ ਕਾਂਡ ਹੋ ਗਿਆ, ਉੱਥੇ ਤੁਹਾਡੇ ਮਗਰ ਵੀ ਨਹੀਂ ਕੋਈ ਗਿਆ, ਇਹਨਾਂ ਦਾ EMPLOYEES ਗਿਆ ਕੋਈ?
ਹਾਂਜੀ, ਇਹਨਾਂ ਦੇ ਕੁਛ ਅਫੀਸ਼ੀਅਲਸ ਬਾਅਦ 'ਚ ਉੱਥੇ ਗਏ ਸੀਗੇ, ਦੂਸਰੇ ਦਿਨ ਵੀ ਸਵੇਰੇ ਆਏ ਸਾਡੇ ਕੋਲ, ਥੋੜ੍ਹੀ ਗੱਲਬਾਤ ਕੀਤੀ, ਚਲੋ ਵੀ ਰੈਡੀ ਸੀ, ਕਹਿ ਰਹੇ ਸੀ, ਕਹਿੰਦੇ ਜੇ ਤੁਸੀਂ ਕਿਤੇ ਪ੍ਰਾਈਵੇਟ ਹਸਪੀਟਲ 'ਚ ਕਰਵਾਉਣਾ ਟਰੀਟਮੈਂਟ ਤਾਂ ਕਰਵਾ ਲਓ, ਪਰ ਚਲੋ ਇੰਨਾ ਟਾਈਮ ਹੀ ਨਹੀਂ ਮਿਲਿਆ, ਉਹ ਤਿੰਨ ਚਾਰ ਘੰਟੇ ਬਾਅਦ ਉਹ ਐਕਸਪਾਇਰ ਹੋ
ਕਿੰਨੇ ਕੁ ਵਜੇ ਡੈਥ ਹੋਈ? ਦਸ ਵਜੇ ਦੀ ਘਟਨਾ, ਕਿੰਨੇ ਵਜੇ ਮੌਤ ਹੋ ਗਈ ਵਿਚਾਰੇ?
ਮੇਬੀ ਤਿੰਨ ਚਾਰ ਕੁ ਵਜੇ ਦੇ ਕਰੀਬ ਹੋਈ ਹੈ ਜੀ ਉਹਦੀ, ਤਿੰਨ ਚਾਰ ਘੰਟੇ ਬਾਅਦ ਹੀ ਹੋ ਗਈ ਆ।
ਮਤਲਬ ਅ, ਜੇ ਇਹੋ ਜਿਹੇ Toy ਟ੍ਰੇਨਸ ਹੈ, ਬਹੁਤ ਸਾਰੇ ਹੋਰ ਵੀ ਝੂਲੇ ਹੁੰਦੇ ਆ, ਬਹੁਤ ਸਾਰੇ ਗੇਮਾਂ ਬੱਚਾ ਇੰਜੋਏ ਕਰਦਾ ਹੈ ਹੁੰਦਾ ਹੈ ਨਾ, ਵੀ ਲੱਗਦਾ ਜੇ ਇੱਦਾਂ ਜਿਹੀਆਂ ਸਹੂਲਤਾਂ ਤੋਂ ਵਾਂਝੇ ਹੋਣ ਜਾਂ ਕੋਈ ਉੱਥੇ ਪ੍ਰਬੰਧ ਨਾ ਹੋਣ ਇਹੋ ਜਿਹੇ ਝੂਲਿਆਂ ਦੇ ਉੱਤੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪਹਿਲਾਂ ਤਾਂ?
ਦੇਖੋ, ਜੇ ਤਾਂ ਪਹਿਲਾਂ ਤਾਂ ਜਿਹੜਾ ਕੋਈ ਵੀ ਚੀਜ਼ ਮੈਨੇਜ, ਕੋਈ ਵੀ ਉਹਦੀ ਮੈਨੇਜਮੈਂਟ ਹੈ ਉਸ ਜਗ੍ਹਾ ਦੀ, ਚਾਹੇ ਉਹ ਮਾਲ ਹੈ, ਚਾਹੇ ਉਹ ਕੋਈ ਹੋਰ ਜਗ੍ਹਾ ਹੈਗੀ ਆ, ਅਮਿਊਜ਼ਮੈਂਟ ਪਾਰਕ ਹੈਗਾ ਕੋਈ ਵੀ, ਪਹਿਲਾਂ ਤਾਂ ਉਹਦਾ ਜਿਹੜਾ ਜੋ ਉਹਦਾ ਉਹਦੀ ਮੈਨੇਜਮੈਂਟ ਆ ਉਹਨੂੰ ਧਿਆਨ ਦੇਣਾ ਚਾਹੀਦਾ ਕਿ ਇਹਦੇ ਉੱਤੇ ਕਿ ਇਹਦੇ 'ਚ ਬੱਚਿਆਂ ਦੀ ਸੇਫਟੀ ਹੈ ਜਾਂ ਨਹੀਂ ਹੈ। ਉਸ ਤੋਂ ਬਾਅਦ ਪੇਰੈਂਟਸ ਨੂੰ ਵੀ ਥੋੜ੍ਹਾ ਸੋਚਣਾ ਚਾਹੀਦਾ ਕਿ ਕਿਸੇ ਦੇ ਵਿਸ਼ਵਾਸ 'ਤੇ ਨਹੀਂ ਰਹਿਣਾ ਚਾਹੀਦਾ ਕਿ ਕੋਈ ਕੋਈ ਕੰਪਨੀ ਜਾਂ ਕੋਈ ਮੈਨੇਜਮੈਂਟ ਤੁਹਾਡੇ ਲਈ ਕੁਝ ਕਰੂਗੀ ਉੱਥੇ ਕਿ ਤੁਹਾਡੀ ਸੇਫਟੀ ਬਾਰੇ ਸੋਚੂਗੀ। ਇਸ ਕਰਕੇ ਆਪ ਹੀ ਅਵੇਅਰ ਰਹੋ ਤੁਸੀਂ ਕਿ ਆਪਣੇ ਬੱਚਿਆਂ ਦਾ ਧਿਆਨ ਰੱਖੋ, ਦੇਖ ਸੋਚ ਕੇ ਇਹੋ ਜਿਹੀ ਜਗ੍ਹਾ ਤੇ ਬੱਚੇ ਨੂੰ ਲੈ ਕੇ ਜਾਓ, ਨਹੀਂ ਤਾਂ ਬਿਲਕੁਲ ਨਾ ਲੈ ਕੇ ਜਾਓ।
ਬਹੁਤ ਵਧੀਆ ਏਰੀਆ ਹੈ, ਖੁੱਲ੍ਹਾ ਡੁੱਲਾ ਏਰੀਆ ਹੈ, ਫ- ਜਿਹੜਾ ਫੇਸ ਵਨ ਇੰਡਸਟਰੀ ਏਰੀਆ ਆ, ਉਹਦੇ ਨਾਲ ਹੀ ਪੁਲਿਸ ਸਟੇਸ਼ਨ ਹੈ। ਕਿ ਪੁਲਿਸ ਨੇ ਵੀ ਨਹੀਂ ਤੁਹਾਡਾ ਸਾਥ ਦਿੱਤਾ? ਪੁਲਿਸ ਵੀ ਨਹੀਂ ਮੌਕੇ ਤੇ ਆਈ ਉਸ ਵੇਲੇ? ਆਈ ਪੁਲਿਸ ਕਿ ਨਹੀਂ?
ਨਹੀਂ ਜੀ, ਪੁਲਿਸ ਤਾਂ ਉਸ ਵੇਲੇ ਨਹੀਂ ਆਈ, ਸਾਨੂੰ ਫਿਰ ਬਾਅਦ ਵਿੱਚ ਹਸਪੀਟਲ ਹੀ ਮਿਲੀ ਹੈ ਪੁਲਿਸ ਤਾਂ, ਉੱਥੇ ਮੌਕੇ ਤੇ ਤਾਂ ਕੋਈ ਪੁਲਿਸ ਨਹੀਂ ਆਈ।
ਅਹ ਕੀ ਤੁਸੀਂ ਅਮ, ਉਹ ਜਿਹੜਾ ਪੁਲਿਸ ਨੇ ਕੋਈ ਮਾਮਲਾ ਦਰਜ ਕੀਤਾ, ਤੁਹਾਡੀ ਜਾਣ- ਜਾਣਕਾਰੀ ਚ ਆਇਆ ਕੁਛ ਇੱਦਾਂ ਦਾ?
ਹਾਂਜੀ, ਸਾਨੂੰ ਪਤਾ ਲੱਗਿਆ ਸੀ, ਕੰਪਲੇਂਟ ਕੀਤੀ ਸੀਗੀ ਇੰਡਸਟਰੀਅਲ ਏਰੀਆ ਦੇ ਫੇਜ਼ ਵਨ ਦੇ ਥਾਣੇ ਦੇ ਵਿੱਚ ਜਾ ਕੇ ਆਪਣੇ ਬਿਆਨ ਵਗੈਰਾ ਲਿਖਾਏ ਆ ਤੇ ਸਾਨੂੰ ਪਤਾ ਲੱਗਿਆ ਕਿ ਉਹਨਾਂ ਨੇ ਐਫ ਆਈ ਆਰ ਕਰ ਦਿੱਤੀ ਹੈ ਦੋ ਲੋਕਾਂ ਦੇ ਉੱਤੇ, ਸ਼ਾਇਦ ਉਹਨਾਂ ਦੀ ਜ਼ਮਾਨਤ ਹੋ ਗਈ ਆ, ਉਹ ਸਾਨੂੰ ਮੀਡੀਆ ਤੋਂ ਹੀ ਪਤਾ ਲੱਗਿਆ। ਬਾਕੀ ਅਸੀਂ ਅੱਜ ਸੰਸਕਾਰ ਕੀਤਾ ਆ, ਉਸ ਤੋਂ ਬਾਅਦ ਹੁਣ ਫਿਰ ਪਤਾ ਕਰਾਂਗੇ ਉੱਥੇ ਜਾ ਕੇ ਪ੍ਰਸ਼ਾਸਨ ਨਾਲ ਗੱਲ ਕਰਕੇ, ਪੁਲਿਸ ਦੇ ਨਾਲ, ਕਿ ਕੀ ਅੱਗੇ ਕਾਰਵਾਈ ਪਾਈ ਹੈ ਉਹਨਾਂ ਨੇ।
ਅਹ ਕੀ ਕਹਿਣਾ ਚਾਹੁੰਦੇ, ਕਿਸ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਜਿਹੜੇ ਜਾਂਦੇ ਨੇ ਬੱਚੇ, ਇੰਜੋਏ ਵੀ ਕਰਦੇ ਨੇ, ਜਾਂ ਕਿਸੇ ਤਰ੍ਹਾਂ ਦੀ ਜਦੋਂ ਮਿਸ ਹੈਪਨਿੰਗ ਹੋ ਜਾਂਦੀ ਹੈ ਤਾਂ ਇੱਕ ਸੁਨੇਹਾ ਬਣ ਜਾਂਦਾ ਹੈ, ਕੀ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਦੇਖੋ, ਆਪਣੇ ਬੱਚਿਆਂ ਦਾ ਧਿਆਨ ਰੱਖੋ ਜੀ, ਬੱਚੇ ਦੀ ਹਰ ਜਿੱਦ ਪੂਰੀ ਨਾ ਕਰੋ। ਤੇ ਦੂਸਰੀ, ਬੱਚੇ ਨੂੰ ਕਿਤੇ ਵੀ ਤੁਸੀਂ ਲੈ ਕੇ ਜਾਣਾ ਹੈ, ਪਹਿਲਾਂ ਥੋੜ੍ਹਾ ਜਿਹਾ ਧਿਆਨ ਨਾਲ ਦੇਖੋ ਕਿ ਬੱਚੇ ਤੁਹਾਡੇ ਸੇਫ ਹੈ ਉਸ ਜਗ੍ਹਾ ਤੇ। ਜੇ ਤੁਹਾਨੂੰ ਕੋਈ ਇਦਾਂ ਦੀ ਗੱਲ ਲੱਗਦੀ ਹੈ ਕਿ ਸੇਫਟੀ ਨਹੀਂ ਹੈਗੀ ਉੱਥੇ, ਤਾਂ ਬਿਲਕੁਲ ਬੱਚੇ ਨਾ ਲੈ ਕੇ ਜਾਓ। ਜੋ ਸਾਡੇ ਨਾਲ ਬੀਤੀ ਹੈ, ਕੱਲ੍ਹ ਨੂੰ ਕਿਸੇ ਹੋਰ ਨਾਲ ਨਾ ਹੋਵੇ। ਇਸ ਕਰਕੇ ਮੈਂ ਤਾਂ ਸਲਾਹ ਦੂੰਗਾ ਕਿ ਬਿਲਕੁਲ ਆਪਣੇ ਧਿਆਨ ਰੱਖੋ ਆਪਣੇ ਬੱਚਿਆਂ ਦਾ।
ਪਰ ਤੁਸੀਂ ਇਸ ਘਟਨਾ ਦੀ ਜ਼ਿੰਮੇਵਾਰੀ ਮੰਨਦੇ ਕਿਹਨੂੰ ਹੋ ਵੀ ਅਹ, ਉਹਨਾਂ ਦੀ ਜਿਹੜੀ ਚਾਲਕ ਦੀ ਜ਼ਿੰਮੇਵਾਰੀ ਹੈ ਜਾਂ ਮਾਲ ਹਾਊਸ ਦੇ ਵੀ ਉਹਨਾਂ ਨੇ ਪੂਰੀ ਕੇਅਰ ਨਹੀਂ ਹੈਗੀ ਉੱਥੇ, ਇਹ ਮੰਨਦੇ ਹੋ ਇਸ ਚੀਜ਼ ਨੂੰ?
ਹਾਂਜੀ, ਦੇਖੋ, ਇਹ ਚੰਡੀਗੜ੍ਹ ਦੇ ਵਿੱਚ ਆਪਾਂ ਜਾਂਦੇ ਹਾਂ, ਜੇ ਆਪਾਂ ਕੋਈ ਗੱਡੀ ਦੀ ਛੋਟੀ ਜਿਹੀ ਵੀ ਗਲਤੀ ਕਰਦੇ ਤਾਂ ਸਾਡੀ ਗੱਡੀ ਨੂੰ ਰੋਕ ਕੇ ਉਸੇ ਵੇਲੇ ਸਾਡਾ ਚਲਾਨ ਕਰ ਦਿੱਤਾ ਜਾਂਦਾ। ਇਹਦੇ ਵਿੱਚ ਚੰਡੀਗੜ੍ਹ ਦੇ ਪ੍ਰਸ਼ਾਸਨ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਜਦੋਂ ਆਪਾਂ ਇੰਨਾ ਟੈਕਸ ਦੇ ਰਹੇ ਹਾਂ, ਆਪਾਂ ਹਰ ਚੀਜ਼ ਦੇ ਉੱਤੇ ਟੈਕਸ ਦੇ ਰਹੇ ਹਾਂ, ਤੇ ਉਹਦੇ ਲਈ ਸਾਡੀ ਸੇਫਟੀ ਲਈ ਵੀ ਕੁਝ ਕਰਨਾ ਚਾਹੀਦਾ ਆ। ਕਿ ਉਸ ਤੋਂ ਬਾਅਦ ਗਲਤੀ ਹੈਗੀ ਆ ELANTE ਮਾਲ ਦੇ ਜਿਹੜੇ ਜੋ ਉਹਦੀ ਮੈਨੇਜਮੈਂਟ ਹੈ, ਕਿ ਉਹਨਾਂ ਨੇ ਅੱਗੇ ਕਿਸੇ ਕੰਪਨੀ ਨੂੰ ਅਸੀਂ ਸੁਣਿਆ ਕਿ ਠੇਕਾ ਦਿੱਤਾ ਹੋਇਆ ਸੀਗਾ, ਜੋ ਟੈਂਡਰ ਸੀਗਾ, ਪਰ ਉਹਨਾਂ ਨੇ ਅਲਾਓ ਤਾਂ ਉਹਨਾਂ ਨੇ ਕੀਤਾ, ਤਾਂ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀਗੀ ਕਿ ਉਹਨੂੰ ਇੱਕ ਵਾਰੀ ਦੇਖਦੇ ਕਿ ਉਹਦੇ ਵਿੱਚ ਸੇਫਟੀ ਵਾਸਤੇ ਕੁਝ ਹੈ ਬੱਚਿਆਂ ਦਾ। ਉਹਦੀ ਵਿੰਡੋਜ਼ ਦੇ ਵਿੱਚ ਕੋਈ ਗ੍ਰਿਲ ਨਹੀਂ, ਕੋਈ ਉਹਦੇ ਵਿੱਚ ਕੋਈ ਸੇਫਟੀ ਬੈਲਟ ਨਹੀਂ ਅੰਦਰ ਲੱਗੀ ਹੋਈ, ਕੁਝ ਸੇਫਟੀ ਵਾਸਤੇ ਉੱਥੇ ਕੁਝ ਵੀ ਹੈ ਨਹੀਂ।